ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ, ਬੱਚੇ ਬੱਚੀਆਂ ਦਾ ਦਿਲੋਂ ਧੰਨਵਾਦ ਕਰਦੀ ਆਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਬਣੇ ਰਹੋ ਸਾਰੀ ਬਾਤ ਦੇ ਨਾਲ। ਸੋ ਸੁਣੋ ਫਿਰ ਅੱਜ ਦੀ ਬਾਤ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਮਾਣੋ ਆਨੰਦ। ਇੱਕ ਸੇਠ ਸੀ, ਉਹਦੇ ਕੋਈ ਔਲਾਦ ਨਾ ਹੋਈ। ਤਾਂ ਉਹ ਜਿਹੜੀ ਉਹਦੇ ਘਰ ਵਾਲੀ ਸੀ ਸੇਠਾਣੀ, ਉਹ ਬਹੁਤ ਧਾਰਮਿਕ ਖਿਆਲਾਂ ਦੀ ਸੀ। ਸਾਰਾ ਦਿਨ ਪਾਠ ਪੂਜਾ ਕਰਨੀ, ਬਾਕੀ ਟਾਈਮ ਕੱਢ ਕੇ ਛੱਤ ਦੇ ਉੱਤੇ ਜਾਂਦੀ, ਜਾਨਵਰਾਂ ਦੇ ਲਈ ਦਾਣੇ ਦੂਣੇ ਪਾਉਂਦੀ ਰਹਿੰਦੀ। ਸੋ ਉਹਦਾ ਇਹ ਰੋਜ਼ ਦਾ ਹੀ ਕੰਮ ਸੀ। ਸੇਠ ਉਹਨੂੰ ਕਹਿਣ ਲੱਗਿਆ ਇੱਕ ਦਿਨ, ਕਹਿੰਦਾ, "ਤੂੰ ਸਾਰਾ ਦਿਨ ਭਗਵਾਨ ਦੇ ਮੂਹਰੇ ਆਹੀ ਕੁਛ ਕਰਦੀ ਰਹਿੰਦੀ ਆ ਵੀ ਸਾਨੂੰ ਬੱਚਾ ਕਿਉਂ ਨਹੀਂ ਦਿੱਤਾ ਭਗਵਾਨ, ਸਾਨੂੰ ਕੋਈ ਔਲਾਦ ਕਿਉਂ ਨਹੀਂ ਦਿੱਤੀ?" ਕਹਿੰਦਾ, "ਭਗਵਾਨ ਦੀ ਮਰਜ਼ੀ ਹੈ, ਉਹ ਦੇਵੇ ਨਾ ਦੇਵੇ।" ਕਹਿੰਦਾ, "ਤੂੰ ਕਿਉਂ ਸਾਰਾ ਦਿਨ ਐਂ ਕਰਦੀ ਐ?" ਉਹ ਕਹਿੰਦੀ ਵੀ ਮੈਨੂੰ ਤਾਂ ਜੋ ਮਰਜ਼ੀ ਕਹੋ, ਮੇਰਾ ਤਾਂ ਇੱਕੋ ਹੀ ਸਵਾਲ ਹੈ ਭਗਵਾਨ ਨੂੰ ਵੀ ਸਾਨੂੰ ਔਲਾਦ ਕਿਉਂ ਨਹੀਂ ਦਿੱਤੀ। ਸੋ ਉਸੇ ਨੂੰ ਚੰਗਾ ਸਮਝਦੀ ਹੋਈ ਉਹ ਛੱਤ ਤੇ ਵੀ ਜਾਨਵਰਾਂ ਨੂੰ ਪਾ ਆਉਂਦੀ ਦਾਣੇ। ਤਾਂ ਉਹ ਜਦੋਂ ਦਾਣੇ ਰੋਜ਼ ਪਾਉਂਦੀ, ਜਾਨਵਰ ਬਹੁਤ, ਜਿੰਨੇ ਵੀ ਹੈਗੇ ਨੇ ਜਾਨਵਰ, ਸਾਰੇ ਗਿੱਝ ਗਏ ਉੱਥੇ। ਤਾਂ ਉਹਨਾਂ ਦੇ ਵਿੱਚ ਇੱਕ ਮੈਨਾ ਤੇ ਤੋਤਾ ਵੀ ਗਿੱਝ ਗਏ। ਉਹ ਭਾਈ ਥੋੜ੍ਹੇ ਜਿਹੇ ਦਿਨਾਂ ਪਿੱਛੋਂ ਦੇਖਦੀ ਆ ਵੀ ਤੋਤੇ ਨੇ ਤੇ ਮੈਨਾ ਨੇ ਉੱਥੇ ਇੱਕ ਆਲ੍ਹਣਾ ਬਣਾ ਲਿਆ, ਉਹਦੇ ਵਿੱਚ ਰਹਿੰਦੇ ਨੇ ਤੇ ਇੱਕ ਉਹਨਾਂ ਦਾ ਆਂਡਾ ਪਿਆ ਉਹਦੇ ਵਿੱਚ। ਤਾਂ ਉਹ ਰੋਜ਼ ਜਾਂਦੇ ਨੇ ਬਾਹਰ ਅੰਦਰ ਫਿਰ ਆਉਂਦੇ ਨੇ, ਆ ਕੇ ਫਿਰ ਉੱਥੋਂ ਦਾਣਾ ਪਾਣੀ ਖਾ ਲਿਆ ਤੇ ਬਹਿ ਜਾਂਦੇ ਨੇ। ਤੜਕੇ ਨੂੰ ਫਿਰ ਉਹ ਐਈਂ ਦੇਖੀ ਜਾਂਦੀ ਹੈ ਉਹਨਾਂ ਨੂੰ ਇਹ। ਤੇ ਤਿੰਨ ਚਾਰ ਦਿਨਾਂ ਬਾਅਦ ਕੀ ਹੋਇਆ, ਉਹ ਤੋਤਾ ਤੇ ਮੈਨਾ ਆਏ ਨਾ ਆਲ੍ਹਣੇ 'ਚ। ਉਹਨੇ ਇੱਕ ਦਿਨ ਦੇਖਿਆ, ਦੂਜੇ ਦਿਨ ਜਾ ਕੇ ਬਹਿ ਗਈ, ਉਹ ਦੂਜੇ ਦਿਨ ਵੀ ਨਾ ਆਏ, ਚਾਰ ਦਿਨ ਲੰਘ ਗਏ, ਉਹ ਤਾਂ ਨਾ ਆਏ। ਜਦੋਂ ਉਹਨੇ ਸੋਚਿਆ ਸੇਠਾਣੀ ਨੇ ਵੀ ਇਹ ਆਂਡਾ ਜਿਹੜਾ ਪਿਆ ਹੈ, ਵੀ ਇਹਨੂੰ ਮੈਂ ਹੇਠਾਂ ਲੈ ਜਾਂਦੀ ਹਾਂ, ਕੋਈ ਜਾਨਵਰ ਨਾ ਭੰਨ ਦੇ ਹੋਰ। ਤਾਂ ਉਹ ਭਾਈ ਉਹਨੂੰ ਆਂਡੇ ਨੂੰ ਹੇਠਾਂ ਲੈ ਗਈ ਚੱਕ ਕੇ। ਲਗਈ ਹੋਈ ਤਾਂ ਆਪਦੀ ਦੇਖ ਰੇਖ ਦੇ ਵਿੱਚ ਆਂਡੇ ਨੂੰ ਰੱਖਦੀ ਹੈ। ਤਾਂ ਉਹ ਕੀ ਦੇਖਦੀ ਹੈ ਵੀ ਉਹ ਆਂਡਾ ਹੈ ਨਾ ਜਿਹੜਾ, ਉਹਦਾ ਆਕਾਰ ਵੱਡਾ ਹੋਣ ਲੱਗ ਗਿਆ। ਤਾਂ ਇੱਕ ਦਿਨ ਉਹਦੇ ਦੇਖਦੇ ਦੇਖਦੇ, ਪਹਿਲਾਂ ਤਾਂ ਉਹ ਘਬਰਾ ਗਈ ਵੀ ਇਹ ਐਂ ਵੱਡਾ ਕਿਉਂ ਹੋਈ ਜਾਂਦਾ ਹੈ। ਤਾਂ ਇੱਕ ਦਿਨ ਉਹ ਕੀ ਦੇਖਦੀ ਹੈ ਵੀ ਉਹ ਆਂਡਾ ਹਿੱਲ ਰਿਹਾ, ਜਿਵੇਂ ਉਹਨੇ ਜਾਣੀ ਕਿ ਫੁੱਟਣਾ ਸੀ, ਆਂਡੇ ਨੇ ਫਟਣਾ ਸੀ। ਉਹ ਹੋਰ ਡਰ ਗਈ ਵੀ ਐਂ ਕਿਉਂ ਹੋ ਰਿਹਾ। ਉਹ ਦੂਰ ਜੇ ਬੈਠ ਕੇ ਦੇਖਣ ਲੱਗ ਗਈ ਤਾਂ ਕੀ ਦੇਖਦੀ ਹੈ ਕਿ ਆਂਡਾ ਫਟ ਗਿਆ, ਉਹਦੇ ਵਿੱਚੋਂ ਇੱਕ ਬਹੁਤ ਸੁੰਦਰ ਕੰਨਿਆ ਨਿਕਲੀ। ਜਦੋਂ ਉਹ ਬੱਚੀ ਦੇਖੀ ਉਹਨੇ, ਭੱਜ ਕੇ ਜਾ ਕੇ ਚੱਕ ਲਈ। ਚੱਕ ਕੇ ਸੇਠ ਨੂੰ ਬੁਲਾਇਆ ਉਹਨੇ ਸੁਨੇਹਾ ਦੇ ਕੇ ਵੀ ਛੇਤੀ ਆ ਜਾ। ਤਾਂ ਹੁਣ ਉਹ ਕਹਿਣ ਲੱਗੀ ਵੀ ਇਹ ਤਾਂ ਕੁਦਰਤ ਨੇ, ਮੈਂ ਜਿਹੜੇ ਰੋਜ਼ ਭਗਵਾਨ ਮੂਹਰੇ ਅਰਦਾਸ ਕਰਦੀ ਹਾਂ, ਕਹਿੰਦੀ ਮੈਨੂੰ ਬੱਚੀ ਬਹਾਨੇ ਨਾਲ ਦੇਤੀ। ਚਲੋ ਜੀ, ਉਹਦਾ ਨਾਂ ਰੱਖਦੇ ਨੇ ਮੈਨਾਵਤੀ, ਕਿਉਂਕਿ ਉਹ ਮੈਨਾ ਦੇ ਅੰਡੇ ਚੋਂ ਨਿਕਲੀ ਸੀ। ਮੈਨਾਵਤੀ ਨਾਮ ਰੱਖ ਲਿਆ। ਤਾਂ ਹੁਣ ਉਹਨੂੰ ਪਾਲਦੇ ਨੇ ਬੜੇ ਚਾਵਾਂ ਨਾਲ, ਸ਼ੌਂਕ ਨਾਲ ਪਾਲੀ, ਪੜ੍ਹਾਈ। ਤਾਂ ਹੁਣ ਉਹ ਜਵਾਨ ਹੋ ਗਈ, ਵਿਆਹੁਣ ਦੇ ਕਾਬਲ ਹੋ ਗਈ। ਤਾਂ ਇੱਕ ਦਿਨ ਉਹ ਆਪਦੀਆਂ ਸਹੇਲੀਆਂ ਦੇ ਨਾਲ, ਕੋਈ ਮੇਲਾ ਸੀ, ਮੇਲੇ 'ਚ ਚਲੀ ਗਈ। ਕੁੜੀ ਸੋਹਣੀ ਬਹੁਤ ਸੀ। ਤਾਂ ਉੱਥੇ ਰਾਜਾ ਆਇਆ ਹੋਇਆ ਸੀ ਕਿਤੇ, ਉਹਨੇ ਉਹ ਕੁੜੀ ਨੂੰ ਦੇਖ ਲਿਆ। ਤਾਂ ਉਹਨੇ ਵਜ਼ੀਰ ਨੂੰ ਕਿਹਾ ਵੀ ਇਸ ਕੁੜੀ ਦਾ ਪਤਾ ਕਰ ਵੀ ਇਹ ਕਿਹਦੀ ਕੁੜੀ ਹੈ, ਵੀ ਮੈਂ ਇਹਦੇ ਨਾਲ ਸ਼ਾਦੀ ਕਰਾਉਣੀ ਚਾਹੁੰਦਾ। ਉਹ ਭਾਈ ਵਜ਼ੀਰ ਗਿਆ ਉਹਨਾਂ ਦੇ ਘਰੇ ਸੇਠ ਦੇ, ਕਹਿਣ ਲੱਗਿਆ ਵੀ ਰਾਜੇ ਨੇ ਤੁਹਾਡੀ ਧੀ ਦੇ ਨਾਲ ਸ਼ਾਦੀ ਕਰਾਉਣ ਨੂੰ ਕਹਿੰਦਾ। ਉਹ ਕਹਿਣ ਲੱਗੇ ਵੀ ਠੀਕ ਹੈ, ਤੇ ਕਿਉਂ ਖੁਸ਼ੀ ਹੋਈ ਵੀ ਅਸੀਂ ਤਾਂ ਗਰੀਬ ਬੰਦੇ ਹਾਂ। ਤਾਂ ਭਾਈ ਉਹਨਾਂ ਨੇ ਕੀ ਕੀਤਾ, ਉਹਦਾ ਵਿਆਹ ਕਰਤਾ ਕੁੜੀ ਦਾ। ਵਿਆਹ ਕਰਿਆ ਹੋਇਆ ਤਾਂ ਉਹ ਜਿਹੜਾ ਰਾਜਾ ਸੀ, ਉਹਦੀ ਦੂਜੀ ਸ਼ਾਦੀ ਸੀ। ਜਿਹੜੀ ਉਹ ਪਹਿਲਾਂ ਵਿਆਹਿਆ ਹੋਇਆ ਸੀ, ਉਹਦੇ ਔਲਾਦ ਨਹੀਂ ਸੀ। ਤਾਂ ਹੁਣ ਉਹ ਜਿਹੜੀ ਪਹਿਲਾਂ ਵਾਲੀ ਸੀ, ਰਾਜਾ ਇਹਦੇ ਨਾਲ ਟਾਈਮ ਵੱਧ ਬਤੀਤ ਕਰਦਾ। ਤਾਂ ਉਹ ਜਿਹੜੀ ਪਹਿਲਾਂ ਵਾਲੀ ਰਾਣੀ ਸੀ, ਉਹ ਬਹੁਤ ਲੱਗਦੀ ਉਹਦੇ ਤੇ, ਮੈਨਾਵਤੀ ਤੇ। ਤਾਂ ਉੱਤੋਂ ਉੱਤੋਂ ਖੁਸ਼ ਦਿਖਾਉਂਦੀ, ਅੰਦਰੋਂ ਬਹੁਤ ਖਾਰ ਖਾਂਦੀ। ਚਲੋ, ਟਾਈਮ ਲੰਘਦਾ ਗਿਆ, ਦਿਨ ਪੈ ਕੇ ਉਹ ਇੱਕ ਦਿਨ ਜਿਹੜੀ ਮੈਨਾਵਤੀ ਸੀ, ਉਹ ਭਾਈ ਬਿਮਾਰ ਜਿਹੀ ਹੋ ਗਈ, ਬੁਖਾਰ ਬਖੂਰ ਚੜ੍ਹ ਗਿਆ। ਰਾਜੇ ਨੇ ਆਪਦਾ ਵੈਦ ਬੁਲਾਇਆ ਤਾਂ ਉਹਨੇ ਆ ਕੇ ਦੱਸਿਆ ਵੀ ਇਹ ਤਾਂ ਮਾਂ ਬਣਨ ਵਾਲੀ ਆ। ਤਾਂ ਬਹੁਤ ਖੁਸ਼ੀ ਹੋਈ ਰਾਜੇ ਨੂੰ, ਕਿਉਂਕਿ ਉਹਦੇ ਔਲਾਦ ਨਹੀਂ ਸੀ। ਤਾਂ ਉਹ ਰਾਣੀ ਉਹਦੇ ਨਾਲ ਹੋਰ ਖਾਰ ਖਾਣ ਲੱਗ ਗਈ, ਕਹਿੰਦੀ ਵੀ ਜੇ ਇਹਦੇ ਬੱਚਾ ਹੋ ਗਿਆ ਤਾਂ ਰਾਜਾ ਤਾਂ ਮੈਨੂੰ ਤਾਂ ਛੱਡ ਹੀ ਦੇਊ, ਭੁੱਲ ਹੀ ਜਾਊਗਾ। ਤਾਂ ਭਾਈ ਉਹਨੇ ਕੀ ਕੀਤਾ, ਹੁਣ ਚਾਲ ਚੱਲਣ ਲੱਗ ਗਈ ਵੀ ਇਹਨੂੰ ਕਿਵੇਂ ਨਾ ਕਿਵੇਂ ਮੈਨਾਵਤੀ ਨੂੰ ਘਰੋਂ ਕੱਢਾਂ। ਤਾਂ ਉਹਨੂੰ ਕਹਿਣ ਲੱਗੀ ਇੱਕ ਦਿਨ ਮੈਨਾਵਤੀ ਨੂੰ, ਕਹਿੰਦੀ ਵੀ ਦੇਖ, ਕਹਿੰਦੀ ਤੂੰ ਮੇਰੇ ਵਾਂਗੂ ਮਾਂ ਦੇ ਗਰਭ 'ਚੋਂ ਤਾਂ ਪੈਦਾ ਨਹੀਂ ਹੋਈ, ਤੂੰ ਹੋਈ ਹੋਈ ਐ ਆਂਡੇ ਚੋਂ, ਤੇਰਾ ਜਨਮ ਹੋਇਆ ਹੋਇਆ। ਕਹਿੰਦੀ, ਮੈਨੂੰ ਐਂ ਦੱਸ ਵੀ ਜੇ ਕੱਲ੍ਹ ਨੂੰ ਤੈਨੂੰ ਕੋਈ ਭੀੜ ਪੈ ਜੇ ਤਾਂ ਤੇਰੀ ਜਾਨ ਨੂੰ ਮੈਂ ਕਿਵੇਂ ਬਚਾਵਾਂ? ਭਾਈ ਉਹ ਉਹਦੀਆਂ ਗੱਲਾਂ 'ਚ ਆ ਗਈ, ਤਾਂ ਉਹਨੂੰ ਦੱਸ ਬੈਠੀ ਸਾਰਾ ਕੁਛ। ਕਹਿੰਦੀ, ਮੇਰੀ ਮਾਂ ਪਿਓ ਦੇ ਘਰੇ ਇੱਕ ਖੂਹ ਹੈ ਵਿਹੜੇ 'ਚ, ਉਹਦੇ ਵਿੱਚ ਕਹਿੰਦੀ ਇੱਕ ਸੰਦੂਕ ਪਿਆ, ਸੰਦੂਕੜੀ ਹੈ ਛੋਟੀ ਜਿਹੀ, ਉਹਦੇ ਵਿੱਚ ਇੱਕ ਡੱਬੀ ਹੈ, ਕਹਿੰਦੀ ਉਹਦੇ 'ਚ ਮਾਲਾ ਹੈ, ਮਾਲਾ ਦੇ ਵਿੱਚ ਮੇਰੀ ਜਾਨ ਹੈ ਕਹਿੰਦੀ। ਭਾਈ ਉਹਨੇ ਕੀ ਕੀਤਾ, ਗੋਤਾਖੋਰ ਮੰਗਾ ਲਏ ਉਹਨੇ। ਤਾਂ ਗੋਤਾਖੋਰ ਮੰਗਾ ਕੇ ਉਹਨਾਂ ਨੂੰ ਕਹਿਣ ਲੱਗੀ ਵੀ ਤੁਹਾਨੂੰ ਧਨ ਦੇਊਂ ਪੂਰਾ, ਵੀ ਜਦੋਂ ਉਹਦੇ ਮਾਂ-ਬਾਪ ਨਾ ਘਰੇ ਹੋਏ ਤਾਂ ਤੁਸੀਂ ਉੱਥੇ ਜਾਣਾ ਹੈ, ਉਹਨਾਂ ਦੇ ਵਿਹੜੇ 'ਚ ਖੂਹ ਹੈ, ਉਹਦੇ 'ਚੋਂ ਉਹ ਸੰਦੂਕੜੀ ਕੱਢ ਕੇ ਉਹਦੇ ਵਿੱਚ ਇੱਕ ਡੱਬੀ ਪਈ ਆ, ਉਹ ਡੱਬੀ ਮੈਨੂੰ ਲਿਆ ਕੇ ਦੇ ਦਿਓ। ਭਾਈ ਹਨੇਰੇ ਸਵੇਰੇ ਕਰਿਆ ਉਹਨਾਂ ਨੇ ਕੰਮ, ਲਿਆ ਕੇ ਉਹਨੂੰ ਡੱਬੀ ਦੇਤੀ ਰਾਣੀ ਨੂੰ। ਤਾਂ ਹੁਣ ਉਹ ਮਾਲਾ ਸੀ ਜਿਹੜੀ ਮੋਤੀਆਂ ਦੀ, ਉਹਨੇ ਚੱਕ ਕੇ ਕੱਢ ਕੇ ਆਪਦੇ ਗਲ 'ਚ ਪਾ ਲਈ। ਗਲ 'ਚ ਪਾਈ ਤਾਂ ਉਹ ਮੈਨਾਵਤੀ ਬਿਮਾਰ ਰਹਿਣ ਲੱਗ ਗਈ, ਡਾਊਨ ਹੋ ਗਈ ਉਹ। ਤਾਂ ਕੁਛ ਕੁ ਦਿਨ ਹੋਏ, ਉਹ ਉਹਨਾਂ ਨੂੰ ਮੋਤੀਆਂ ਨੂੰ ਛੇੜਿਆ ਕਰੇ, ਉਧਰੋਂ ਉਹਦਾ ਬਲ ਘਟਿਆ ਕਰੇ ਮੈਨਾਵਤੀ ਦਾ। ਤਾਂ ਇੱਕ ਦਿਨ ਕੀ ਹੋਇਆ, ਮੈਨਾਵਤੀ ਬੇਹੋਸ਼ ਹੋ ਕੇ ਡਿੱਗ ਪਈ। ਤਾਂ ਰਾਜੇ ਨੇ ਬੁਲਾਇਆ ਵੈਦ, ਉਹ ਆ ਕੇ ਕਹਿਣ ਲੱਗਿਆ ਵੀ ਇਹ ਤਾਂ ਹੁਣ ਖਤਮ ਹੈ, ਵੀ ਇਹ ਤਾਂ ਹੈ ਹੀ ਨਹੀਂ ਜਹਾਨ 'ਚ। ਰਾਜਾ ਕਹਿੰਦਾ, ਐਡੀ ਛੇਤੀ ਵੀ ਚੰਗੀ ਭਲੀ ਨੂੰ ਇਹਨੂੰ ਕੀ ਹੋ ਗਿਆ, ਵੀ ਕਿਵੇਂ ਮਰ ਸਕਦੀ ਹੈ? ਉਹਨੇ ਇੱਕ ਦਿਨ ਪਹਿਲਾਂ ਰਾਜੇ ਨੂੰ ਕਿਹਾ ਸੀ ਮੈਨਾਵਤੀ ਨੇ ਵੀ ਜੇ ਕਦੇ ਮੇਰੀ ਮੌਤ ਹੋ ਜੇ ਨਾ, ਤਾਂ ਮੇਰੇ ਸਰੀਰ ਨੂੰ ਜਲਾਇਓ ਨਾ, ਕਹਿੰਦੀ, ਸੰਸਕਾਰ ਨਾ ਕਰੀਂ ਇਹਨੂੰ, ਇਸੇ ਤਰ੍ਹਾਂ ਕਹਿੰਦੀ ਬਾਹਰ ਬਾਹਰ ਕਹਿੰਦੀ ਇੱਕ ਮਹਿਲ ਬਣਵਾ ਕੇ ਮੇਰਾ ਸਣੇ ਪਲੰਗ, ਇਹਦੇ ਉੱਤੇ ਮੇਰੀ ਲਾਸ਼ ਉੱਥੇ ਰੱਖ ਦਿਓ ਕਹਿੰਦੀ ਤੁਸੀਂ। ਤਾਂ ਰਾਜੇ ਨੇ ਬਹੁਤ ਸੋਚਿਆ ਵੀ ਇਹਨੇ ਐਂ ਕਿਉਂ ਕਿਹਾ ਹੈ। ਪਰ ਉਹ ਜਦੋਂ ਹੁਣ ਮਰ ਗਈ ਤਾਂ ਕਹਿਣ ਲੱਗੇ ਵੀ ਸੰਸਕਾਰ ਕਰੀਏ। ਰਾਜਾ ਕਹਿੰਦਾ, ਨਾ ਵੀ ਮੈਂ ਸੰਸਕਾਰ ਨਹੀਂ ਕਰਨਾ। ਰਾਜਾ ਭਾਈ ਉਹਨੂੰ ਉਧਰ ਰਾਜੇ ਨੇ ਬਾਹਰ ਬਾਹਰ ਇੱਕ ਮਹਿਲ ਬਣਵਾ ਲਿਆ, ਬਣਾ ਕੇ ਉਹਦੀ ਲਾਸ਼ ਨੂੰ ਸਣੇ ਪਲੰਗ ਉੱਥੇ ਰਖਾਤਾ, ਚਾਰੇ ਪਾਸੇ ਉਹਦੇ ਬਹੁਤ ਉੱਚੀਆਂ ਕੰਧਾਂ ਕਰਤੀਆਂ। ਤਾਂ ਹੁਣ ਟਾਈਮ ਲੰਘ ਰਿਹਾ ਹੈ, ਕੁਛ ਮਹੀਨੇ ਲੰਘੇ ਜਦੋਂ, ਤਾਂ ਇੱਕ ਦਿਨ ਰਾਜਾ ਉੱਥੋਂ ਦੀ ਲੰਘਿਆ ਜਾਵੇ, ਉਹਨੂੰ ਉੱਧਰੋਂ ਉਸ ਮਹਿਲ ਚੋਂ ਬੱਚੇ ਦੇ ਰੋਣ ਦੀ ਆਵਾਜ਼ ਆਈ।
ਉਹਨੇ ਦੇਖਿਆ ਵੀ ਇੱਧਰੋਂ ਇਸ ਮਹਿਲ ਚੋਂ ਬੱਚੇ ਦੇ ਰੋਣ ਦੀ ਆਵਾਜ਼ ਕਿੱਥੋਂ ਆ ਰਹੀ ਹੈ। ਤਾਂ ਉਹ ਗਿਆ ਅੰਦਰ, ਜਾ ਕੇ ਕੀ ਦੇਖਦਾ ਕਿ ਮੈਨਾਵਤੀ ਮਰੀ ਪਈ ਹੈ, ਉਹਦੇ ਨਾਲ ਇੱਕ ਬਹੁਤ ਸੋਹਣਾ ਬੱਚਾ ਪਿਆ ਹੈ, ਉਹ ਰੋ ਰਿਹਾ ਹੈ। ਰਾਜੇ ਨੇ ਜਾਣ ਸਾਰ ਉਹ ਬੱਚਾ ਚੱਕਿਆ ਤਾਂ ਉਹ ਇੱਕਦਮ ਚੁੱਪ ਕਰ ਗਿਆ ਬੱਚਾ। ਰਾਜਾ ਬਹੁਤ ਸੋਚਾਂ 'ਚ ਪਿਆ ਹੋਇਆ ਵੀ ਬੱਚਾ ਕਿੱਥੋਂ ਆ ਗਿਆ, ਮੈਨਾਵਤੀ ਦੇ ਨਾਲ ਪਿਆ, ਇਹ ਮਰੀ ਹੋਈ ਹੈ। ਉਹਨੂੰ ਕੋਈ ਸਮਝ ਨਾ ਆਈ। ਉਹਨੇ ਸੋਚਿਆ ਵੀ ਹੁਣ ਮੈਂ ਇਹਨੂੰ ਇੱਥੇ ਹੀ ਛੱਡ ਕੇ ਜਾਨਾ ਭਲਾ ਬੱਚੇ ਨੂੰ। ਭਾਈ ਉਹ ਉੱਥੇ ਹੀ ਉਹਦੇ ਨਾਲ ਹੀ ਪਾਇਆ ਆ। ਤਾਂ ਉਹ ਰੋਜ਼ ਜਾਂਦਾ ਹੈ, ਬੱਚੇ ਦੇ ਨਾਲ ਖੇਡਦਾ ਹੈ। ਤਾਂ ਉਹ ਬੱਚਾ ਬਹੁਤ ਛੇਤੀ ਵਧ ਫੁੱਲ ਰਿਹਾ ਹੈ। ਫਿਰ ਉਹ ਸੋਚਦਾ ਰਾਜਾ ਵੀ ਇਹਨੂੰ ਕੌਣ ਦੁੱਧ ਪਿਆਉਂਦਾ ਪੂੰਦਾ ਇੱਥੇ, ਵੀ ਇਹ ਵਧ ਫੁੱਲ ਕਿਵੇਂ ਰਿਹਾ, ਵੀ ਸਮਝ ਤੋਂ ਬਾਹਰ ਹੈ ਗੱਲ, ਮੈਨਾਵਤੀ ਤਾਂ ਮਰੀ ਹੋਈ ਹੈ। ਤਾਂ ਐਨੇ ਜੀ ਬੱਚਾ ਸਾਲ ਦਾ ਹੋ ਗਿਆ, ਉਹ ਕਿਸੇ ਨੂੰ ਨਹੀਂ ਦੱਸਦਾ ਰਾਜਾ। ਬੱਚਾ ਜਦੋਂ ਰੁੜਨ ਫਿਰਨ ਲੱਗ ਗਿਆ, ਉੱਥੇ ਹੱਸਣ ਖੇਡਣ ਲੱਗ ਗਿਆ, ਹੌਲੀ ਹੌਲੀ ਬੋਲਣ ਲੱਗ ਗਿਆ, ਤਾਂ ਬੱਚਾ ਵੀ ਬਹੁਤ ਸਿਆਣਾ, ਜਨਮ ਤੋਂ ਲੈ ਕੇ ਜਿਉਂ ਛੋਟਾ ਜਿਹਾ ਬੋਲਣ ਲੱਗਿਆ। ਤਾਂ ਰਾਜਾ ਉਹਨੂੰ ਇੱਕ ਦਿਨ ਕਹਿਣ ਲੱਗਿਆ ਬੱਚੇ ਨੂੰ, ਜਦੋਂ ਉਹ ਸਮਝਣ ਲੱਗ ਗਿਆ ਬੱਚਾ ਸਾਰਾ ਕੁਛ, ਉਹਨੂੰ ਕਹਿਣ ਲੱਗਿਆ ਵੀ ਮੈਨੂੰ ਐਂ ਦੱਸ ਵੀ ਤੈਨੂੰ ਇੱਥੇ ਕੌਣ ਪਾਲ ਰਿਹਾ ਹੈ? ਤਾਂ ਬੱਚੇ ਨੇ ਮੈਨਾਵਤੀ ਵੱਲ ਹੱਥ ਕਰਤਾ, ਕਹਿੰਦਾ, "ਮੇਰੀ ਮਾਂ।" ਰਾਜਾ ਬੜਾ ਹੈਰਾਨ ਹੋਇਆ ਵੀ ਉਹ ਤਾਂ ਮਰੀ ਪਈ ਹੈ, ਮੈਂ ਰੋਜ਼ ਦੇਖਦਾ, ਵੀ ਬੱਚੇ ਨੂੰ ਉਹ ਕਿਵੇਂ ਪਾਲਦੀ ਹੈ, ਵੀ ਸਮਝ ਤੋਂ ਬਾਹਰ ਨੇ ਗੱਲਾਂ। ਤਾਂ ਭਾਈ ਇੱਕ ਦਿਨ ਉਹਨੇ ਫਿਰ ਕੀ ਕੀਤਾ, ਉਹਨੂੰ ਕਹਿਣ ਲੱਗਿਆ ਬੱਚੇ ਨੂੰ, ਕਹਿੰਦਾ ਵੀ ਤੇਰੀ ਮਾਂ ਤੈਨੂੰ ਕਿਵੇਂ ਪਾਲਦੀ ਹੈ, ਮੈਨੂੰ ਨਹੀਂ ਸਮਝ ਆਈ। ਉਹ ਕਹਿਣ ਲੱਗਿਆ ਵੀ ਇਹ ਰਾਤ ਨੂੰ ਉੱਠ ਖੜਦੀ ਹੈ ਮੇਰੀ ਮਾਂ। ਰਾਜਾ ਹੋਰ ਵੀ ਹੈਰਾਨ ਵੀ ਰਾਤ ਨੂੰ ਕਿਵੇਂ ਉੱਠ ਖੜਦੀ ਹੈ ਇਹ। ਬੱਚੇ ਨੂੰ ਕਹਿਣ ਲੱਗਿਆ, ਚੰਗਾ ਤੂੰ ਐਂ ਕਰੀਂ ਵੀ ਤੂੰ ਤੇਰੀ ਮਾਂ ਨੂੰ ਪੁੱਛੀਂ ਵੀ ਤੂੰ ਰਾਤ ਨੂੰ ਕਿਉਂ ਉੱਠਦੀ ਐ, ਦਿਨੇ ਕਿਉਂ ਮਰ ਜਾਂਦੀ ਐ, ਰਾਤ ਨੂੰ ਜਿਉਂਦੀ ਕਿਵੇਂ ਹੁੰਦੀ ਐ? ਭਾਈ ਬੱਚੇ ਨੇ ਪੁੱਛ ਲਿਆ, ਕਹਿੰਦਾ ਵੀ ਮੈਨੂੰ ਰਾਜੇ ਨੇ ਪੁੱਛਿਆ। ਉਹ ਕਹਿਣ ਲੱਗੀ ਵੀ ਰਾਜਾ ਤੇਰਾ ਬਾਪ ਹੈ। ਭਾਈ ਬੱਚੇ ਨੂੰ ਹੋਰ ਵੀ ਮੋਹ ਹੋ ਗਿਆ ਵੀ ਮੇਰਾ ਬਾਪ ਹੈ। ਤਾਂ ਦੂਜੇ ਦਿਨ ਜਦੋਂ ਰਾਜਾ ਆਇਆ, ਉਹਨੇ ਬੱਚੇ ਨੇ ਉਹਨੂੰ ਸਾਰਾ ਕੁਛ ਦੱਸਤਾ, ਕਹਿੰਦਾ ਵੀ ਮੇਰੀ ਮਾਂ ਹੈ ਮੈਨਾਵਤੀ, ਤੂੰ ਮੇਰਾ ਬਾਪ ਹੈ, ਵੀ ਮੇਰੀ ਮਾਂ ਨੇ ਕਿਹਾ ਵੀ ਮੈਂ ਰਾਤ ਨੂੰ ਜਿਉਂਦੀ ਹੋ ਜਾਂਦੀ ਹਾਂ। ਤੇ ਉਹ ਕਹਿਣ ਲੱਗਿਆ ਵੀ ਫਿਰ ਉਹਨੂੰ ਕਾਰਨ ਪੁੱਛੀਂ ਤੂੰ ਵੀ ਕਿਵੇਂ ਜਿਉਂਦੀ ਹੁੰਦੀ ਐ, ਫਿਰ ਉਹ ਜਿਉਂਦੀ ਕਿਉਂ ਨਹੀਂ ਰਹਿੰਦੀ, ਦਿਨੇ ਕਿਉਂ ਨਹੀਂ ਜਿਉਂਦੀ ਹੁੰਦੀ?
ਭਾਈ ਦੂਜੇ ਦਿਨ ਬੱਚੇ ਨੇ ਪੁੱਛ ਲਿਆ, ਤਾਂ ਜਦੋਂ ਫਿਰ ਉਹ ਗਿਆ ਰਾਜਾ, ਕਹਿੰਦਾ ਵੀ ਤੈਂ ਪੁੱਛਿਆ ਤੀ ਤੇਰੀ ਮਾਂ ਨੂੰ ਵੀ ਦਿਨੇ ਕਿਉਂ ਨਹੀਂ ਜਿਉਂਦੀ ਹੁੰਦੀ? ਵੀ ਜੇ ਅਸੀਂ ਉਹਨੂੰ ਜਿਉਣ ਦਾ ਕਰਨਾ ਹੋਵੇ ਤਾਂ ਕੀ ਕਾਰਨ ਹੈ ਇਹਦਾ ਮਰਨ ਦਾ? ਉਹ ਕਹਿੰਦੀ ਵੀ ਉਹਨੂੰ ਐਂ ਕਹੀਂ ਰਾਜੇ ਨੂੰ ਵੀ ਜਿਹੜੀ ਵੱਡੀ ਰਾਣੀ ਹੈ ਨਾ, ਉਹਦੇ ਗਲ ਵਿੱਚ ਇੱਕ ਮੋਤੀਆਂ ਦੀ ਮਾਲਾ ਪਾਈ ਹੋਈ ਆ, ਵੀ ਉਹਦੇ 'ਚ ਮੇਰੇ ਪ੍ਰਾਣ ਨੇ, ਵੀ ਉਹ ਜਿਵੇਂ ਕਿਵੇਂ ਹੁੰਦੀ ਆ, ਉਹ ਤੋਂ ਮਾਲਾ ਲੈ ਲੈ ਉਹ ਮੋਤੀਆਂ ਦੀ, ਵੀ ਮੈਂ ਜਿਉਂਦੀ ਹੋ ਜੂੰਗੀ ਫੇਰ। ਭਾਈ ਰਾਜੇ ਨੇ, ਮੁੰਡੇ ਨੇ ਦੱਸਤਾ ਰਾਜੇ ਨੂੰ ਸਾਰਾ ਕੁਛ। ਤਾਂ ਰਾਜੇ ਨੇ ਫਿਰ ਚਾਲ ਚੱਲੀ, ਜਾ ਕੇ ਕਹਿਣ ਲੱਗਿਆ, ਰਾਣੀ, ਵੀ ਮੇਰਾ ਇੱਕ ਦੋਸਤ ਹੈ, ਵੀ ਉਹਦੇ ਮਾਂ-ਬਾਪ ਉਹ ਆਪ ਬਾਹਰ ਗਏ ਨੇ, ਉਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਹੈ, ਵੀ ਉਹ ਮੈਨੂੰ ਕਹਿੰਦੇ ਨੇ ਵੀ ਤੂੰ ਰੱਖ 4-5 ਦਿਨ ਉਹਨੂੰ ਬੱਚੇ ਨੂੰ, ਵੀ ਉਹਨਾਂ ਨੇ ਜ਼ਰੂਰੀ ਕਿਤੇ ਜਾਣਾ, ਬੱਚੇ ਨੂੰ ਉੱਥੇ ਲਿਜਾ ਨਹੀਂ ਸਕਦੇ ਨਾਲ। ਤਾਂ ਉਹ ਮੰਨ ਗਈ, ਕਹਿੰਦੀ ਲਿਆਓ, 4-5 ਦਿਨਾਂ ਦੀ ਕੀ ਗੱਲ ਆ, ਆਪਾਂ ਰੱਖ ਲਾਂਗੇ। ਭਾਈ ਜਦੋਂ ਲਿਆਂਦਾ ਉਹਨੇ ਬੱਚਾ, ਘਰੇ ਲਿਆਂਦਾ ਰਾਜੇ ਨੇ, ਤਾਂ ਰਾਣੀ ਨੂੰ ਪਿਆਰਾ ਲੱਗਿਆ ਬੱਚਾ, ਬਹੁਤ ਸੋਹਣਾ, ਗੱਲਾਂ ਮਾਰੇ। ਤਾਂ ਬੱਚੇ ਨੂੰ ਰਾਜੇ ਨੇ ਪਹਿਲਾਂ ਸਿਖਾਤਾ ਵੀ ਤੂੰ ਉਹਦੀ ਗੋਦੀ ਚੜ੍ਹ ਕੇ ਧੱਕੇ ਨਾਲ ਉਹਦੀ ਮਾਲਾ ਲੈ ਲਈਂ, ਕਹੀਂ ਵੀ ਮੈਂ ਮਾਲਾ ਲੈਣੀ ਆ ਔਰ ਲੈ ਕੇ ਮੈਨੂੰ ਦੇ ਦੀਂ। ਭਾਈ ਰਾਣੀ ਉਹਦੇ ਨਾਲ ਖੇਲਦੀ ਹੈ, ਉਹਨੂੰ ਚੰਗਾ ਲੱਗਦਾ ਬੱਚੇ ਨੂੰ ਦੇਖ ਕੇ ਖੇਡਣਾ ਵੀ ਕਿੰਨਾ ਪਿਆਰਾ ਬੱਚਾ, ਕਿਉਂ ਉਹਨੂੰ ਆਇਆ ਵੀ ਇਹਦੇ ਦੋਸਤ ਦਾ ਕਿਸੇ ਦਾ, ਵੀ 4 ਦਿਨ ਬਾਅਦ ਲੈ ਜਾਣਗੇ। ਤਾਂ ਭਾਈ ਉਹ ਬੱਚਾ ਜਿੱਦ ਕਰਕੇ ਉਹਦੀ ਗੋਦੀ ਚੜ੍ਹਦਾ ਹੈ ਤੇ ਉਹ ਮਾਲਾ ਖੋਹਣ ਲੱਗਦਾ ਹੈ। ਕਹਿੰਦਾ ਮੈਂ ਇਹ ਮਾਲਾ ਲੈਣੀ ਆ, ਉਹ ਕਹੇ ਮੈਂ ਦਿੰਦੀ ਨਹੀਂ। ਰਾਜਾ ਕਹਿਣ ਲੱਗਿਆ, ਹੋਰ ਦਾਸੀਆਂ ਗੋਲੀਆਂ ਕਹਿਣ ਲੱਗੀਆਂ, ਵਜ਼ੀਰ ਕਹਿਣ ਲੱਗਿਆ ਵੀ ਰਾਣੀ ਸਾਹਿਬਾਂ, ਤੁਸੀਂ ਤਾਂ ਵੱਡੇ ਹੋ, ਇਹ ਤਾਂ ਬੱਚਾ ਹੈ, ਵੀ ਤੁਸੀਂ ਆਪਦੀ ਹੱਦ ਨਾ ਭੁੱਲੋ, ਬੱਚਾ ਮੰਗਦਾ ਇੱਕ ਮੋਤੀਆਂ ਦੀ ਮਾਲਾ ਹੀ ਹੈ, ਵੀ ਤੁਸੀਂ ਦੇ ਦਿਓ, ਇਹ ਜਿੱਦ ਪਿਆ ਹੋਇਆ ਤਾਂ ਕੀ ਹੈ। ਭਾਈ ਉਹ ਦੇਣਾ ਨਹੀਂ ਚਾਹੁੰਦੀ, ਉਹਨੂੰ ਵੀ ਪਤਾ ਹੈ ਹੁਣ ਵੀ ਇਹ 'ਚ ਉਹਦੀ ਜਾਨ ਹੈ। ਤਾਂ ਜਦੋਂ ਅੰਤ ਨੂੰ ਸਾਰੇ ਉਹਨੂੰ ਟੋਕਾ ਟਾਕੀ ਕਰਦੇ ਨੇ, ਉਹ ਲਾਹ ਕੇ ਫੜਾ ਦਿੰਦੀ ਹੈ, ਮੰਨ ਜਾਂਦੀ ਹੈ ਵੀ ਦੇ ਦਿੰਦੀ ਹਾਂ। ਭਾਈ ਉਹ ਬੱਚੇ ਨੂੰ ਦੇ ਦਿੰਦੀ ਹੈ ਮਾਲਾ। ਬੱਚਾ ਉਤਰਦਾ ਗੋਦੀਆਂ ਖੇਲਦਾ ਖੇਲਦਾ, ਤਾਂ ਰਾਜਾ ਉਹਨੂੰ ਲੈ ਜਾਂਦਾ ਚੱਕ ਕੇ ਬੱਚੇ ਨੂੰ, ਮਾਲਾ ਲੈਂਦਾ ਉਹ ਤੋਂ ਫੜ। ਤਾਂ ਬੱਚੇ ਨੂੰ ਉਹ ਮੈਨਾਵਤੀ ਕੋਲ ਲੈ ਜਾਂਦਾ। ਉੱਧਰੋਂ ਮੈਨਾਵਤੀ ਵੀ ਉੱਠ ਕੇ ਬਹਿ ਜਾਂਦੀ ਹੈ। ਉਹ ਕਹਿਣ ਲੱਗੀ ਵੀ ਆਹ ਮੋਤੀਆਂ ਦੀ ਮਾਲਾ ਨੂੰ ਰਾਣੀ ਮਲਦੀ ਹੈ ਜਦੋਂ ਨਾ, ਫਿਰ ਉਦੋਂ ਮੇਰੇ ਪ੍ਰਾਣ ਨਿਕਲਦੇ ਨੇ, ਵੀ ਉਸੇ ਨੇ ਮੈਨੂੰ ਇਹ ਧੱਕੇ ਧੋਖੇ ਨਾਲ, ਕਹਿੰਦੀ ਮੇਰੇ ਤੋਂ ਪੁੱਛ ਕੇ ਸਾਰਾ ਕੁਛ ਉਹਨੇ ਦੱਸਤਾ ਰਾਜੇ ਨੂੰ ਵੀ ਉਹ ਐਂ ਕਢਾ ਲਈ ਉਹਨੇ ਕਿਸੇ ਤੋਂ ਮਾਲਾ, ਵੀ ਮੇਰੇ ਪ੍ਰਾਣ ਮੁੱਕ ਗਏ। ਤਾਂ ਹੁਣ ਉਹ ਕਹਿਣ ਲੱਗਿਆ ਵੀ ਤੁਸੀਂ 5-4 ਦਿਨ ਇੱਥੇ ਹੀ ਰਹੋ ਮਾਂ ਪੁੱਤ।
ਤੇ ਉਹ ਗਿਆ ਮਹਿਲਾਂ 'ਚ, ਉਹਨੂੰ ਪਤਾ ਸੀ ਵੀ ਰਾਣੀ ਜਿੱਦ ਕਰੂਗੀ, ਵੀ ਐਂ ਤਾਂ ਉਹਨੇ ਗੱਲ ਨਹੀਂ ਮੰਨਣੀ। ਉਹਨੂੰ ਕਹਿਣ ਲੱਗਿਆ, ਰਾਣੀ, ਕਹਿੰਦਾ, ਇੱਕ ਸੰਕਟ ਆ ਰਿਹਾ ਹੈ ਪਰਜਾ ਤੇ ਔਰ ਆਪਣੇ ਰਾਜ ਤੇ, ਵੀ ਮੈਂ ਸੋਚਦਾ ਆਪਾਂ ਕੁਛ ਦਿਨਾਂ ਵਾਸਤੇ ਨਾ ਤਹਿਖਾਨੇ 'ਚ ਰਹੀਏ। ਉਹ ਕਹਿੰਦੀ, ਠੀਕ ਹੈ, ਤਹਿਖਾਨੇ 'ਚ ਰਹਿ ਲਾਂਗੇ। ਉਹਨੂੰ ਕਹਿਣ ਲੱਗਿਆ ਵੀ ਚੱਲ ਆਪਾਂ ਤਾਂ ਹੁਣੇ ਚੱਲਦੇ ਆਂ। ਭਾਈ ਉਹਨਾਂ ਨੇ ਲੌਕ ਜਾ ਕੇ ਖੋਲ੍ਹਿਆ, ਦੋਨੇ ਅੰਦਰ ਵੜ ਗਏ, ਬੈਠ ਗਏ। ਬੈਠ ਕੇ ਕਹਿਣ ਲੱਗਿਆ ਵੀ ਤੂੰ ਹੁਣ ਇੱਥੇ ਬੈਠ, ਵੀ ਮੈਂ ਬਾਹਰੋਂ ਲੌਕ ਲਾ ਕੇ ਹੀ ਜਾਊਂਗਾ, ਵੀ ਨਹੀਂ ਤਾਂ ਖੁੱਲ੍ਹਾ ਦੇਖ ਕੇ ਕੋਈ ਵੀ ਅੰਦਰ ਆ ਸਕਦਾ, ਵੀ ਮੈਂ ਲੌਕ ਲਾ ਕੇ ਜਾਊਂ ਬਾਹਰ, ਚਾਬੀ ਲੈ ਜੂੰ ਨਾਲ, ਵੀ ਮੈਂ ਆ ਕੇ ਆਪ ਮੈਂ ਹੀ ਖੋਲ੍ਹੂੰਗਾ। ਉਹਨੂੰ ਕੀ ਪਤਾ ਸੀ, ਉਹ ਮੰਨ ਗਈ, ਕਹਿੰਦੀ ਠੀਕ ਹੈ। ਤਾਂ ਭਾਈ ਉਹਨੂੰ ਤਾਂ ਉੱਥੇ ਲਾ ਗਿਆ ਲੌਕ, ਲਾਤੀ ਜਿੰਦੇ 'ਚ ਉਹ ਤਾਂ। ਤਾਂ ਮੈਨਾਵਤੀ ਨੂੰ ਤੇ ਬੱਚੇ ਨੂੰ ਲਿਆਇਆ ਘਰੇ। ਲਿਆ ਕੇ ਘਰੇ ਉਹਨੂੰ ਕਹਿਣ ਲੱਗਿਆ ਵੀ ਤੂੰ ਹੁਣ ਇੱਥੇ ਹੀ ਰਹੇਂਗੀ, ਤੇਰਾ ਇਹੀ ਥਾਂ ਹੈ। ਉਹਨੇ ਬਹੁਤ ਮਿੰਨਤਾਂ ਕਰੀਆਂ ਵੀ ਮੈਂ ਗਲਤੀ ਕਰ ਗਈ, ਮੈਨੂੰ ਮਾਫ ਕਰ ਦਿਓ। ਕਹਿੰਦਾ ਨਾ, ਹੁਣ ਨਹੀਂ, ਕਹਿੰਦਾ, ਮੈਂ ਗਲਤੀ ਖਾਂਦਾ। ਕਹਿੰਦਾ ਮੈਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਸੀ। ਕਹਿੰਦਾ ਤੂੰ ਰੋਜ਼ ਇਹਦੇ ਤੇ ਲੱਗਦੀ ਸੀ, ਤੂੰ ਮੈਨੂੰ, ਕਹਿੰਦਾ, ਸੁਣਾਉਂਦੀ ਰਹਿੰਦੀ ਸੀ ਗੱਲਾਂ ਵੀ ਮੈਂ ਇਹਨੂੰ ਕੱਢਣਾ, ਘਰੋਂ ਕੱਢਣਾ। ਕਹਿੰਦਾ ਮੈਂ ਹੀ ਨਹੀਂ ਸਮਝਿਆ। ਤੂੰ, ਕਹਿੰਦਾ, ਇੱਥੇ ਤੱਕ ਜਾ ਡਿੱਗੀ ਵੀ ਤੈਂ ਉਹਦੇ ਪ੍ਰਾਣ, ਪੇਟ 'ਚ ਬੱਚਾ ਹੈ, ਮਸਾਂ ਇੱਕ ਬੱਚਾ ਦਿੱਤਾ ਆਪਾਂ ਨੂੰ ਰੱਬ ਨੇ। ਉਹ ਕਹਿੰਦੀ ਵੀ ਤੁਸੀਂ ਫਿਰ ਮੈਨੂੰ ਬਾਹਰ ਕੱਢੋ, ਮੈਂ ਨਹੀਂ। ਉਹ ਕਹਿੰਦਾ ਮੈਂ ਤਾਂ ਮੰਨਣੀ ਨਹੀਂ ਤੇਰੀ ਗੱਲ, ਤੂੰ ਬੱਚੇ ਨੂੰ ਵੀ ਨੁਕਸਾਨ ਦੇਵੇਂਗੀ। ਭਾਈ ਉਹ ਕਰਤੀ ਜੇਲ੍ਹ 'ਚ, ਤੇ ਹੁਣ ਰਾਜਾ ਰਾਜੀ ਖੁਸ਼ੀ ਆਪਦੇ ਪਿਆਰ ਨਾਲ ਮੈਨਾਵਤੀ ਨਾਲ ਤੇ ਬੱਚੇ ਨਾਲ ਰਹਿੰਦਾ ਹੈ। ਧੰਨਵਾਦ ਜੀ।